ਲੋਕਾਂ ਨੂੰ ਫਾਇਦੇ ਪਹੁੰਚਾਉਣ ਦੇ ਲਈ ਸਰਕਾਰ ਦੇ ਵੱਲੋਂ ਕਈ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਨੇ, ਪਰ ਇਹਨਾਂ ਵਾਅਦੇ ਤੇ ਦਾਅਵਿਆਂ ਦੀ ਫੂਕ ਉਸ ਵੇਲੇ ਨਿਕਲਦੀ ਨਜ਼ਰ ਆਉਂਦੀ ਹੈ ਜਦੋਂ ਕਿ ਸਰਕਾਰ ਦੇ ਸਿਰ ਦੋਸ਼ ਲੱਗਦੇ ਨੇ। ਇਹ ਦੋਸ਼ ਇਸ ਵਾਰ ਸੰਗਰੂਰ ਹਲਕੇ ਤੋਂ ਲੱਗੇ ਨੇ, ਜਿੱਥੇ ਕਿ ਨੌਜਵਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਅਧੀਨ ਰੱਖਿਆ ਸੀ ਤੇ ਇਸ ਸਕੀਮ ਅਧੀਨ ਜੋ ਆਟਾ ਦਾਲ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਂਦਾ ਹੈ, ਉਸ ਨੂੰ ਵੰਡਣ ਲਈ ਉਹਨਾਂ ਨੂੰ ਰੱਖਿਆ ਗਿਆ ਸੀ, ਪਰ ਹੁਣ ਸਰਕਾਰ ਉਹਨਾਂ ਨੂੰ ਉਹਨਾਂ ਦਾ ਮਾਣ ਭੱਤਾ ਨਹੀਂ ਦੇ ਰਹੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਿਨਾਂ ਪੈਸੇ ਦਿੱਤੇ ਹੀ ਫਾਰਗ ਕਰ ਦਿੱਤਾ ਗਿਆ। ਉਹਨਾਂ ਨੌਜਵਾਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਕੀ ਨਾਮ ਭਾਜੀ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਭਾਜੀ, ਕਿੱਥੇ ਰਹਿੰਦੇ ਹੋ?
ਮੈਂ ਮੂਨਕ ਸਾਈਟ ਹੈ ਜੀ ਮੇਰੀ।
ਅੱਛਾ, ਕੀ ਪ੍ਰੋਬਲਮ ਆਈ ਭਾਜੀ ਮਾਰਕਫੈੱਡ ਦਫ਼ਤਰ?
ਮਾਰਕਫੈੱਡ ਦਫ਼ਤਰ 'ਚ ਜੀ ਜਿਹੜੀ ਆਟਾ ਦਾਲ ਸਕੀਮ ਚਲਾਈ ਗਈ ਸੀ, ਸਰਕਾਰ ਨੇ ਬਿਨਾਂ ਨੋਟਿਸ ਕੀਤੇ ਬੰਦ ਕਰ ਦਿੱਤੀ ਹੈ ਤੇ ਸਾਡੇ ਜਿਹੜੇ ਸਾਰੇ ਵਰਕਰ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਹੈ।
ਕਿੰਨੇ ਟੋਟਲ ਵਰਕਰ ਪੰਜਾਬ ਦੀ ਗੱਲ ਕਰੀਏ?
ਟੋਟਲ ਵਰਕਰ 1500 ਦੇ ਕਰੀਬ ਹੈ ਆਪਣਾ।
ਅੱਛਾ ਜੀ। ਸੰਗਰੂਰ ਦੀ ਗੱਲ ਕਰੀਏ?
ਪੂਰੇ ਪੰਜਾਬ 'ਚ। ਸੰਗਰੂਰ 'ਚ ਅਸੀਂ 70 ਦੇ ਕਰੀਬ ਮੁਲਾਜ਼ਮ ਹੈਗੇ ਆ। ਹਾਂ, ਤੇ 20 ਕੁ ਸਾਡੇ ਨਾਲ ਮਲੇਰਕੋਟਲੇ ਤੋਂ ਭਾਈ ਪੁੱਜੇ ਨੇ।
ਮਤਲਬ ਕਿ ਸਾਰਾ ਪੰਜਾਬ ਉਰੇ ਇਕੱਠਾ ਹੋ ਰਿਹਾ?
ਬਿਲਕੁਲ ਜੀ ਬਿਲਕੁਲ। ਹਰ ਇੱਕ ਮਤਲਬ ਕਿ ਜਿੱਥੇ ਜਿੱਥੇ ਸਾਈਟਾਂ ਸੀਗੀਆਂ, ਹਰ ਇੱਕ ਮਤਲਬ ਕਿ ਸਾਈਟ ਦੇ ਬੰਦੇ ਆਪਦੇ ਜ਼ਿਲ੍ਹੇ 'ਚ ਸਾਡਾ ਪ੍ਰੋਟੈਸਟ ਜਾਰੀ ਆ।
ਅੱਛਾ ਜੀ।
ਹਾਂਜੀ।
ਕੀ ਭਾਜੀ, ਕੀ ਹੋਇਆ ਕਿ ਜੇ ਕੋਈ ਨੋਟੀਫਿਕੇਸ਼ਨ ਵਗੈਰਾ ਜਾਂ ਤੁਹਾਨੂੰ ਕੋਈ ਸੱਦਾ ਦਿੱਤਾ ਗਿਆ ਕਿ ਭਾਈ ਤੁਹਾਨੂੰ ਨੌਕਰੀ ਤੋਂ ਕੱਢਿਆ?
ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਸੱਦਾ ਨਹੀਂ ਆਇਆ ਜੀ। ਠੀਕ ਹੈ ਜੀ, ਸਾਡੇ ਕੰਮ 'ਚ ਦਿੱਕਤ ਹੋਵੇ, ਅਸੀਂ ਮਤਲਬ ਕਿ ਜਿੰਨਾ ਟਾਈਮ ਸਾਨੂੰ ਮਿਲਦਾ ਕੰਮ ਕਰਨ ਦਾ, ਅਸੀਂ ਟਾਈਮ ਤੋਂ ਪਹਿਲਾਂ ਕੰਮ ਨਿਬੇੜ ਕੇ ਦਿੰਦੇ ਹਾਂ ਮਾਰਕਫੈੱਡ ਨੂੰ, ਜਿੰਨਾ ਜਿੰਨਾ ਸਾਡੇ ਕੋਲ ਸਟੋਕ ਭੇਜਦੇ ਨੇ। ਜਦੋਂ ਇਹ ਕੰਮ ਸ਼ੁਰੂ ਕੀਤਾ ਪੰਜਾਬ ਸਰਕਾਰ ਨੇ, ਉਸ ਸਮੇਂ ਮੈਨੂੰ ਲੱਗਦਾ ਆਪਣਾ ਜਿਹੜਾ ਜ਼ਿਲ੍ਹਾ ਸੀਗਾ ਸੰਗਰੂਰ ਜ਼ਿਲ੍ਹਾ 16ਵੇਂ ਨੰਬਰ 'ਤੇ ਸੀ ਅਤੇ ਕੁਛ ਕੁ ਦਿਨਾਂ ਦੇ ਵਿੱਚ ਪਹਿਲੇ ਨੰਬਰ 'ਤੇ ਪੋਜੀਸ਼ਨ ਆ ਗਈ ਸੀ ਆਪਣੀ ਰਾਸ਼ਨ ਵੰਡਣ ਦੇ ਵਿੱਚ। ਇੰਨੀ ਤੇਜ਼ੀ ਨਾਲ ਸਾਰੇ ਭਰਾਵਾਂ ਨੇ ਕੰਮ ਕੀਤਾ ਨਾਲ ਲੱਗ ਕੇ, ਬਹੁਤ ਸੋਹਣਾ ਕੰਮ ਕੀਤਾ ਕਹਿਣ ਦਾ ਭਾਵ।
ਬਸ ਆਹੀ ਸੋਹਣੇ ਕੰਮ ਦਾ ਤੁਹਾਨੂੰ ਆਹ
ਆਹ ਮਾੜਾ ਨਤੀਜਾ ਦਿੱਤਾ ਪੰਜਾਬ ਸਰਕਾਰ ਨੇ ਸਾਨੂੰ। ਅਤੇ ਸਾਡੀ ਮੰਗ ਸਿਰਫ ਇਹੀ ਹੈ ਜੀ ਵੀ ਜਾਂ ਜਿਹੜੇ ਸਾਡੇ ਖਰਚੇ ਨੇ ਉਹ ਜਾਰੀ ਕੀਤੇ ਜਾਣ, ਤਨਖਾਹਾਂ ਰਹਿੰਦੀਆਂ ਨੇ ਉਹ ਜਾਰੀ ਕੀਤੀ ਜਾਣ, ਠੀਕ ਹੈ ਜੀ, ਅਤੇ ਬਕਾਇਦਾ ਸਾਨੂੰ ਰੁਜ਼ਗਾਰ ਵੀ ਦਿੱਤਾ ਜਾਵੇ ਜਿਹੜੇ ਜਿੰਨੇ ਵੀ ਅਸੀਂ ਬੰਦੇ ਰੱਖੇ ਸੀਗੇ। ਇਹ ਕੰਮ ਹੁਣ ਮਾਰਕਫੈੱਡ ਦੇ ਅਧੀਨ ਹੋਇਆ ਜੀ। ਸਾਡੀ ਬੇਨਤੀ ਇਹੀ ਹੈ ਮਾਰਕਫੈੱਡ ਦੇ ਸਾਹਿਬਾਨਾਂ ਨੂੰ ਵੀ ਅਤੇ ਆਪਣੀ ਪੰਜਾਬ ਸਰਕਾਰ ਨੂੰ ਵੀ, ਵੀ ਸਾਨੂੰ ਜਿਹੜਾ ਇਹ ਕੰਮ ਚੱਲੂਗਾ ਹੁਣ ਅੱਗੇ, ਪੰਜਾਬ ਸਰਕਾਰ ਨੇ ਜਾਰੀ ਕੀਤਾ ਕਿ 4 ਮਹੀਨਿਆਂ ਦੀ ਕਣਕ ਹੁਣ ਚੱਲਿਆ ਕਰੂਗੀ। ਸੀਐਮ ਭਗਵੰਤ ਮਾਨ ਦੇ ਖੁਦ ਮੂੰਹੋਂ ਗੱਲ ਨਿਕਲੀ, ਇਹ ਕੱਲ੍ਹ ਦੀ ਖਬਰ ਆ ਮੈਨੂੰ ਲੱਗਦਾ। ਹਾਂ, ਕੱਲ੍ਹ ਦੀ ਪਰਸੋਂ ਦੀ, ਸ਼ਨੀਵਾਰ ਦੀ ਖਬਰ ਹੈ ਇਹ। ਅਤੇ ਸਾਡੀ ਬੇਨਤੀ ਇਹੀ ਕਿ ਜਿਹੜਾ ਕੰਮ ਮਾਰਕਫੈੱਡ ਨੂੰ ਦਿੱਤਾ, ਸਾਨੂੰ ਮਾਰਕਫੈੱਡ ਦੇ ਵਿੱਚ ਹੀ ਰੱਖਿਆ ਜਾਵੇ, ਕੰਮ ਤੋਂ ਨਾ ਕੱਢਿਆ ਜਾਵੇ। ਬੇਨਤੀ ਹੈ ਸਾਡੀ ਇਹ ਇੱਕ।
ਕੀ ਨਾਮ ਰੇ?
ਮੇਰਾ ਨਾਮ ਸੇਬੀ ਖੰਡੇਵਾਲ ਹੈ ਜੀ। ਮੇਰੀ ਭਾਈ ਕੀ ਪਸੌਰ ਜ਼ਿਲ੍ਹਾ ਸੰਗਰੂਰ ਦੇ ਵਿੱਚ ਡਿਊਟੀ ਸੀ ਸ਼ੌਪ ਸੁਪਰਵਾਈਜ਼ਰ ਦੀ। ਡਿਊਟੀ ਦੇ ਵਿੱਚ ਸਾਡਾ ਕੰਮ ਇਹ ਸੀਗਾ ਜੀ, ਘਰ ਘਰ ਰਾਸ਼ਨ ਵੰਡਣਾ। ਅਸੀਂ ਘਰ ਘਰ ਜਾ ਕੇ ਲੋਕਾਂ ਦੇ ਬਾਹਰ ਮੂਹਰੇ ਜਾ ਕੇ ਅਸੀਂ ਰਾਸ਼ਨ ਡਿਸਟ੍ਰੀਬਿਊਟ ਕਰਦੇ ਸੀਗੇ। ਸਾਡਾ ਕੋਈ ਡਿਊਟੀ ਦਾ ਟਾਈਮ ਟੇਬਲ ਨਹੀਂ ਸੀਗਾ। ਸਵੇਰੇ 8 ਵਜੇ ਤੋਂ ਲੈ ਕੇ ਅਸੀਂ ਰਾਤ ਦੇ 10 ਵਜੇ ਤੱਕ ਕੰਮ ਕੀਤਾ ਜੀ। ਅਸੀਂ ਕੰਮ ਨੂੰ ਪੂਰਾ ਇਮਾਨਦਾਰੀ ਦੇ ਨਾਲ ਕੀਤਾ ਹੈ। ਕਿਉਂ ਕੀਤਾ? ਕਿਉਂਕਿ ਅਸੀਂ ਬੇਰੁਜ਼ਗਾਰ ਸੀਗੇ। ਅਸੀਂ ਸੋਚਿਆ ਵੀ ਅਸੀਂ ਮਹਿਕਮੇ ਨੂੰ ਵਧੀਆ ਤਰੀਕੇ ਨਾਲ ਕੰਮ ਕਰਕੇ ਦਈਏ, ਪਰ ਵਧੀਆ ਕੰਮ ਕਰਨ ਦਾ ਤਰੀਕਾ ਸਾਨੂੰ ਉਹਦਾ ਨਤੀਜਾ 'ਚ ਭੁਗਤਣਾ ਪੈ ਰਿਹਾ। ਇਹਨਾਂ ਨੇ ਸਾਨੂੰ 1500 ਦੇ ਕਰੀਬ ਪੰਜਾਬ ਦੇ ਵਿੱਚ ਮੁਲਾਜ਼ਮ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ ਬਿਨਾਂ ਨੋਟਿਸ। ਸਾਨੂੰ ਇਹਨਾਂ ਨੇ ਸ਼ੁਰੂ ਦੇ ਵਿੱਚ 12,578 ਰੁਪਏ ਦੇ ਕਰੀਬ ਤਨਖਾਹ ਦੇਣ ਦਾ ਵਾਅਦਾ ਕੀਤਾ ਸੀਗਾ ਤੇ 3000 ਰੁਪਏ ਈਪੀਐਫ ਫੰਡ, ਜੋ ਕਿ ਨਹੀਂ ਮਿਲਿਆ ਸਾਨੂੰ। ਇਹਦੇ ਵਿੱਚ ਸਾਡੇ ਡਰਾਈਵਰ ਜਿਹੜੇ ਸੀ ਨੇ ਆਪਦੇ ਪੱਧਰ ਤੇ ਡਰਾਈਵਰ ਰੱਖੇ ਹੋਏ ਸੀ, ਜਿਹਦੇ ਵਿੱਚ ਅਸੀਂ 30-30, 3-3 ਟਨ ਕਣਕ ਲੈ ਕੇ ਜਾਂਦੇ ਸੀ ਲੋਕਾਂ ਦੇ ਵਿੱਚ, ਉਹਨਾਂ ਦੀਆਂ ਡਰਾਈਵਰਾਂ ਦੀਆਂ ਪੇਮੈਂਟਾਂ ਵੀ ਸਾਡੇ ਸਿਰ ਅੜੀਆਂ ਖੜੀਆਂ ਨੇ, ਉਹ ਸਾਡੇ ਨਾਲ ਘਰੇ ਆ ਕੇ ਲੜਦੇ ਨੇ। ਹੁਣ ਅਸੀਂ ਸੰਘਰਸ਼ ਦਾ ਉਦੋਂ ਬਾਅਦ ਵਿਉਂਤਬੰਦੀ ਬਣਾ ਕੇ ਪੂਰਾ ਸਖਤ ਸੰਘਰਸ਼ ਕਰਾਂਗੇ। ਅਸੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇੱਕ ਪਾਸੇ ਤਾਂ ਘਰ ਘਰ ਰੁਜ਼ਗਾਰ ਦੇਣ ਦੀ ਗੱਲ ਕਰਦੇ ਹੋ, ਕਿਉਂਕਿ ਅਸੀਂ ਸਾਰੇ ਉੱਚ ਕੁਆਲੀਫਾਈਡ ਹਾਂ, ਕੋਈ ਗ੍ਰੈਜੂਏਸ਼ਨ ਹੈ, ਕੋਈ ਐਮਐਸਟੀ, ਕੋਈ ਕਿਵੇਂ, ਕੋਈ ਕਿਵੇਂ। ਤਾਂ ਹੀ ਜੇ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਮਿਲ ਰਿਹਾ, ਤਾਂ ਹੀ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਬਾਹਰ ਵੱਲ ਨੂੰ ਉਹਨਾਂ ਦਾ ਰੁਝਾਨ ਵੱਧ ਰਿਹਾ ਹੈ। ਸੋ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਾਡਾ ਪੱਕੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਅਸੀਂ ਵੀ ਟੈਕਸ ਭਰਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਤੇ ਕੰਮ ਦੇ ਬਦਲੇ ਸਾਨੂੰ ਅੱਜ ਇਹ ਮੰਨ ਕੇ ਚੱਲੋ ਰਾਹ ਦਿਖਾਇਆ ਇਹਨਾਂ ਨੇ।
ਮੇਰਾ ਨਾਮ ਅਮਰਿੰਦਰਜੀਤ ਵਰਮਾ ਹੈ। ਮੈਂ ਮਾਰਕਫੈੱਡ ਦੇ ਵਿੱਚ ਐਜ਼ ਏ ਐਫਐਸਓ ਕੰਮ ਕਰ ਰਿਹਾ ਜ਼ਿਲ੍ਹਾ ਸੰਗਰੂਰ ਵਿੱਚ।
ਸਰ, ਸਰਕਾਰ ਵੱਲੋਂ ਘਰ ਘਰ ਰਾਸ਼ਨ ਵੰਡਣ ਨੂੰ ਕੁਝ ਮੁਲਾਜ਼ਮ ਰੱਖੇ ਗਏ ਸੀ, ਉਹਨਾਂ ਦਾ ਕਹਿਣਾ ਵੀ ਅੱਜ ਉਹਨਾਂ ਨੂੰ ਅਚਾਨਕ ਹਟਾ ਦਿੱਤਾ ਗਿਆ, ਕੀ ਮਾਮਲਾ ਸਰ ਉਹਦੇ ਵਿੱਚ?
ਇਹਦੇ ਬਾਰੇ ਜੀ ਦੇਖੋ, ਸਾਡੇ ਕੋਲ ਪਹਿਲਾਂ ਜੋ ਸਕੀਮ ਆਈ ਸੀ ਉਹਦੇ ਵਿੱਚ ਸੀਗਾ ਕਿ ਘਰ ਘਰ ਰਾਸ਼ਨ ਵੰਡਣ ਦੇ ਲਈ ਜਿਹੜੇ ਬੰਦੇ ਨੇ ਉਹ ਅਪੁਆਇੰਟ ਕੀਤੇ ਜਾਣਗੇ। ਇਹਦੇ ਲਈ ਜਿਹੜਾ ਸਾਡਾ ਮਾਰਕਫੈੱਡ ਦੇ ਵੱਲੋਂ ਹੈ ਜ਼ੋਨ ਬਣਾਏ ਗਏ ਸੀਗੇ, ਉਹਨਾਂ ਜ਼ੋਨ ਦੇ ਵਿੱਚ ਜਿਹੜਾ ਸਾਡਾ ਕੰਮ ਦਿੱਤਾ ਗਿਆ ਸੀ ਉਹ ਕੇਂਦਰੀ ਭੰਡਾਰ ਨੂੰ ਦਿੱਤਾ ਗਿਆ ਸੀ ਤੇ ਕੇਂਦਰੀ ਭੰਡਾਰ ਦੇ ਵੱਲੋਂ ਹੀ ਇਹ ਸਾਰੇ ਜਿਹੜੇ ਮੁੰਡੇ ਨੇ ਅਪੁਆਇੰਟ ਕੀਤੇ ਗਏ ਸੀ। ਇਹਦੇ ਵਿੱਚ ਕੋਈ ਮਾਰਕਫੈੱਡ ਦਾ ਕੋਈ ਹੋਰ ਰੋਲ ਨਹੀਂ ਹੈ।
ਇਹਨਾਂ ਨੂੰ ਕੀ ਕੋਈ ਨੋਟਿਸ ਵਗੈਰਾ ਪਹਿਲਾਂ ਦਿੱਤਾ ਗਿਆ ਨੌਕਰੀ ਤੋਂ ਕੱਢਣ ਦਾ?
ਹਾਂ, ਜੋ ਸਾਡੇ ਮਤਲਬ ਕਿ ਹੈੱਡ ਆਫਿਸ ਹੈ ਉਹਦੇ ਵੱਲੋਂ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਹੋਊਗਾ ਤੇ ਜਿਹਦੇ ਆਧਾਰ ਤੇ ਮਤਲਬ ਕਿ ਜਿਹੜਾ ਹੈ ਹੁਣ ਇਹ ਬੰਦ ਕੀਤਾ ਗਿਆ ਤੇ ਹੁਣ ਜਿਹੜਾ ਹੈਗਾ ਪਨਗ੍ਰੇਨ ਵੱਲੋਂ 4 ਮਹੀਨੇ ਜਿਹੜੀ ਉਹ ਸਪਲਾਈ ਕੀਤੀ ਜਾਣੀ ਹੈ ਵੀਟ ਦੀ। ਬਸ ਆਹੀ ਹੈ ਜੀ।
ਹੁਣ ਅਗਲੀ ਜੋ ਸਪਲਾਈ ਹੋਊਗੀ, ਡਿਪਾਰਟਮੈਂਟ ਆਪਣੇ ਲੈਵਲ ਤੇ ਕਰੇਗਾ ਜਾਂ ਇਹਨਾਂ ਦੇ ਥਰੂ?
ਨਹੀਂ, ਹਜੇ ਮਾਰਕਫੈੱਡ ਵੱਲੋਂ ਨਹੀਂ ਹੋਣਾ ਗਾ।
ਨਹੀਂ ਹੋਣਾ।
ਹਾਂਜੀ, ਬਸ ਸਾਡੇ ਕੋਲ ਤਾਂ ਬਸ ਹੁਣ ਇਹੀ ਆਇਆ ਸੀਗਾ ਵੀ ਇਹਨਾਂ ਨੂੰ ਪਹਿਲਾਂ ਆਪਾਂ ਹੈਂਡਓਵਰ ਕੀਤਾ ਸੀ, ਉਹਨੂੰ ਟੇਕ ਓਵਰ ਕਰ ਲਓ ਤੇ ਬਸ।
ਤੇ ਇਹਨਾਂ ਤੇ ਇਹਨਾਂ ਦੀ ਸੈਲਰੀ ਵਗੈਰਾ ਕੀ ਆ ਵਗੈਰਾ ਉਹ ਸਾਰਾ?
ਹਾਂ, ਇਹਨਾਂ ਦੀ ਜਿਹੜੀ ਸੈਲਰੀ, ਪੀਐਫ ਜੋ ਵੀ ਹੈਗਾ ਉਹ ਕੇਂਦਰੀ ਭੰਡਾਰ ਵੱਲੋਂ ਹੀ ਹੈ, ਤੇ ਮਾਰਕਫੈੱਡ ਵੱਲੋਂ ਇਹਨਾਂ ਦਾ ਕੋਈ ਲਿੰਕ ਨਹੀਂ ਹੈਗਾ ਉਹਦੇ ਵਿੱਚ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।